ਬਾਤ ਚੈੱਕ ਕਰੇ। Hello hello.
ਪ੍ਰਧਾਨ ਜੀ, ਸੋਮਾਸਰ ਟਿੱਪਰ ਐਸੋਸੀਏਸ਼ਨ ਦੀ ਇੱਕ ਜਿਹੜੀ ਲੈਟਰ ਆ, ਉਹ ਵਾਇਰਲ ਹੋ ਰਹੀ ਹੈ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਮਤਲਬ ਫੇਕ ਆ ਲੈਟਰ ਤੇ ਕੁਛ ਮਤਲਬ ਗਲਤ ਆਨਸਰਾਂ ਕਰਕੇ ਉਹ ਮਿਸਟੇਕ ਹੋ ਗਈ ਆ। ਕੋਈ ਵਿਚਾਲੇ ਬੰਦਾ ਹੈਗਾ ਸੀ ਗਲਤ ਤੇ ਨਾ ਉਹਦਾ ਐਮਐਲਏ ਸਾਹਿਬ ਨੂੰ ਕੋਈ ਪਤਾ ਨਹੀਂ ਸੀਗਾ ਤੇ ਸਾਡੇ ਵੀ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ, ਉਹਨਾਂ ਨੇ ਵੀ ਉਸ ਦੇ ਨਾਲ ਗਲਤ ਕਰਕੇ ਉਹਨੇ ਜੋ ਕੁਛ ਵੀ ਕੀਤਾ ਵਾ ਗਲਤ ਕਰਿਆ, ਕਿਉਂਕਿ ਸਾਡੀ ਐਸੋਸੀਏਸ਼ਨ ਆ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਮੁੱਢ ਤੋਂ ਹੀ ਜੁੜੀ ਆਉਂਦੀ ਆ। ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਦੇ ਕੰਮਾਂ ਕਾਰਾਂ ਤੋਂ ਖੁਸ਼ ਹੋ ਕੇ ਜੋ ਸਾਡੇ ਇੱਥੇ ਐਮਪੀ ਦੇ ਦਾਅਵੇਦਾਰ ਨੇ ਆਪਣੇ ਜੀਪੀ ਸਾਹਿਬ, ਤੇ ਉਹਨੂੰ ਕੱਲ੍ਹ ਰੋਡ ਸ਼ੋਅ ਸੀਗਾ ਉਹਨਾਂ ਦਾ, ਉਹਨਾਂ ਨੂੰ ਸਾਡੀ ਸਾਰੋ ਐਸੋਸੀਏਸ਼ਨ ਉੱਥੇ ਸੀਗੇ, ਉਹਨਾਂ ਨੇ ਆਪਦਾ ਮਨ ਬਣਾਇਆ ਹੋਇਆ ਵਾ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਜਿਤਾਵਾਂਗੇ।
ਉਹ ਜਿਹੜੇ ਸਾਈਨ ਨੇ, ਉਹ ਕਿਹਨਾਂ ਦੇ ਸਾਈਨ ਨੇ ਜੀ ਲੈਟਰ ਦੇ ਉੱਤੇ?
ਉਹ ਸਾਈਨ ਵਿੱਚ ਕੁਝ ਮੈਂਬਰਾਂ ਤੋਂ ਕਰੇ ਗਏ ਨੇ, ਜਾਂ ਸਾਡੇ ਕਿਸੇ ਮੈਂਬਰ ਦੇ ਨਾਲ ਜੋ ਜਿਹੜਾ ਬੰਦੇ ਨੇ ਉਹ ਕਰਿਆ ਗਲਤ, ਪੈਸੇ ਦਾ ਜਿਹੜਾ ਕਰਦੇ ਨੇ ਲਾਇਆ ਵਾ ਦੋਸ਼ ਉਹਦੇ ਉੱਤੇ, ਉਹ ਗਲਤ ਬੰਦਾ ਸੀਗਾ। ਇਸ ਕਰਕੇ ਸਾਨੂੰ ਦੋਨਾਂ ਨੂੰ ਪਤਾ ਲੱਗ ਗਿਆ ਹੈ ਜੀ।
ਕੌਣ ਹੈ ਜੀ ਬੰਦਾ? ਬੰਦਾ ਕੌਣ ਹੈ ਜੀ?
ਉਹ ਬੰਦਾ ਹੁਣ ਪਤਾ ਹੀ ਨਹੀਂ ਹੈ ਕੌਣ ਆ ਜੀ, ਗਲਤ ਬੰਦਿਆਂ ਦੇ ਨਾਲ ਵਿਹਾਰ ਕਰ ਗਿਆ ਜੀ।
ਜਿਨ੍ਹਾਂ ਨੇ ਸਾਈਨ ਕੀਤਾ, ਉਹਨਾਂ ਨੇ ਦੱਸਿਆ ਨਹੀਂ ਕਿ ਕਿਹਦੇ ਕਹੇ ਤੇ ਸਾਈਨ ਕੀਤੇ ਆ?
ਜਦੋਂ ਇਹ ਜਿਹਾ ਕੁਛ ਮਤਲਬ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ ਕਰ ਗਿਆ, ਫਿਰ ਸਾਈਨ ਐਸੋਸੀਏਸ਼ਨ ਨੇ ਮੀਟਿੰਗ ਰੱਖੀ, ਫਿਰ ਸਾਈਨ ਕਰਨੇ ਪੈਂਦੇ ਨੇ ਤੇ ਉਹ ਬਾਅਦ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਕਿਉਂਕਿ
ਸੱਚਾਈ ਕੀ ਹੈ ਜੀ ਇਹਦੀ?
ਤੁਹਾਡੇ ਮੁਤਾਬਕ ਜਿਹੜੇ ਐਮਐਲਏ ਸਾਹਿਬ ਤੇ ਦੋਸ਼ ਲੱਗ ਰਹੇ ਨੇ, ਉਹ ਬੇਬੁਨਿਆਦ ਹੈ ਵੀ?
ਨਹੀਂ, ਉਹ ਪੜਿਆ ਤਾਂ ਹੋਊਗਾ।
ਬੇਬੁਨਿਆਦ ਆ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਉਹ ਬੰਦਾ ਸਾਡੇ ਨਾਲ ਕਰਕੇ ਗਿਆ, ਉਹ 'ਤੇ ਅਸੀਂ ਕਾਰਵਾਈ ਕਰਾਵਾਂਗੇ, ਠੀਕ ਆ, ਸਾਡੀ ਪਾਰਟੀ ਵੀ ਕਾਰਵਾਈ ਕਰੂਗੀ।
ਤੇ ਸੱਚਾਈ ਕੀ ਹੈਗੀ ਆ ਜੀ? ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ ਕਟਾਣੀ ਤੋਂ ਜੀ, ਉਹ ਕਿਵੇਂ ਦੇਖਦੇ ਹੋ?
ਤੇ ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ, ਕਟਾਣੀ ਤੋਂ ਕੋਈ ਆਡੀਓ ਵਾਇਰਲ ਹੋਈ ਆ, ਉਹ ਆਪ ਹੀ ਦੱਸ ਦੇਣਗੇ।
ਆਓ।
ਸਰਪੰਚ ਸਾਹਿਬ, ਇੱਕ ਆਡੀਓ ਵਾਇਰਲ ਹੋ ਰਹੀ ਹੈ ਕਟਾਣੀ ਤੋਂ, ਜਿਹਦੇ ਵਿੱਚ ਤੁਹਾਡੀ ਆਵਾਜ਼ ਲੱਗ ਰਹੀ ਹੈ, ਉਹ 'ਚ ਕੋਈ ਸੱਚਾਈ ਹੈ?
ਉਹ ਮੇਰੀ ਆਵਾਜ਼ ਨਹੀਂ ਹੈਗੀ ਜੀ, ਉਹ ਪਤਾ ਨਹੀਂ ਕਿਹੜੇ ਬੰਦੇ ਨੇ ਪਾਈ ਆ ਤੇ ਮੈਨੂੰ ਤਾਂ ਪਤਾ ਵੀ ਕੁਛ ਨਹੀਂ ਉਹਦੇ ਵਿੱਚ।
ਠੀਕ ਹੈ।
ਤੇ ਜਿਹੜਾ ਸਾਡਾ ਊਂ ਰੌਲਾ ਸੀਗਾ ਜੀ ਪੈਸਿਆਂ ਦਾ, ਉਹ ਕੋਈ ਗਲਤ ਬੰਦਾ ਯੂਜ਼ ਕਰ ਗਿਆ, ਪੈਸੇ ਲੈ ਗਿਆ ਜ਼ਰੂਰ, ਪਰ ਐਮਐਲਏ ਸਾਹਿਬ ਕਹਿੰਦੇ ਸਾਡਾ ਬੰਦਾ ਨਹੀਂ ਹੈਗਾ। ਜੇ ਕੋਈ ਸਾਡੇ ਨਾਂ ਤੇ ਲੈਂਦਾ ਵੀ ਆ ਤਾਂ ਸਾਨੂੰ ਆ ਕੇ ਦੱਸੋ, ਹੁਣ ਅਸੀਂ ਜ਼ਰੂਰ ਜਾ ਕੇ ਦੱਸਾਂਗੇ ਜੇ ਕੋਈ ਇਦਾਂ ਦਾ ਸਾਡੇ ਨਾਲ ਕਰੂਗਾ।
ਕਿੰਨੇ ਸਮੇਂ ਤੋਂ ਪੈਸੇ ਲੈ ਰਹੇ ਸੀ ਤੁਹਾਡੇ?
ਉਹਨੂੰ ਤਕਰੀਬਨ ਸਾਲ ਹੋ ਗਿਆ ਜੀ।
ਕਿੰਨੇ ਕੁ ਪੈਸੇ ਲੈ ਚੁੱਕੇ ਆ?
ਉਹ ਲੈ ਗਿਆ 26 ਲੱਖ ਰੁਪਇਆ ਮੇਰੇ ਤੋਂ।
ਨਹੀਂ, ਟੋਟਲ ਤੁਸੀਂ ਤਕਰੀਬਨ ਕਰੋੜ ਰੁਪਏ ਦੀ ਗੱਲ ਕੀਤੀ ਹੋਈ ਹੈ, ਉਹਦੇ ਵਿੱਚ ਵੀ ਪੈਸੇ
ਤੇ ਹੁਣ ਵੀ ਕੋਈ ਮੰਗ ਕੀਤੀ?
ਉਹ ਹੋਰ ਵੀ ਬੰਦੇ ਨੇ ਜੀ ਬਹੁਤ ਜਿਨ੍ਹਾਂ ਤੋਂ ਲਏ ਨੇ।
ਗਏ ਨੇ ਤੇ ਅੱਜ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ? ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਜਿਹਦੇ ਐਮਐਲਏ ਸਾਹਿਬ ਦਾ ਕੋਈ ਉਹਦੇ ਚ ਕੋਈ ਹੈ ਉਹਦੇ ਚ?
ਐਮਐਲਏ ਸਾਹਿਬ ਕਹਿੰਦੇ ਮੇਰਾ ਬੰਦਾ ਨਹੀਂਗਾ ਜੀ, ਨਾ ਮੇਰਾ ਕਹਿੰਦੇ ਰੋਲ ਆ ਕੋਈ, ਤੇ ਇਸ ਕਰਕੇ ਵੀ ਹੁਣ ਉਹ ਬੰਦਾ ਅਸੀਂ ਲੱਭਾਂਗੇ ਵੀ ਕੌਣ ਆ, ਫਿਰ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ ਜੀ।
ਕਦੇ ਵੀ ਚਲੋ ਕੋਈ ਲੈਣ ਦੇਣ ਦੀ ਗੱਲ ਹੋਈ ਸੀ, ਕਦੇ ਤੁਹਾਡੀ ਕੋਈ ਗਿਆਸਪੁਰਾ ਸਾਹਿਬ ਨਾਲ ਗੱਲ ਹੋਈ ਸੀ ਜਾਂ ਉਸ ਤੋਂ?
ਨਹੀਂ ਜੀ ਨਹੀਂ, ਗਿਆਸਪੁਰਾ ਸਾਹਿਬ ਨਾਲ ਕੋਈ ਨਹੀਂ ਜੀ।
ਠੀਕ ਹੈ।
ਉਹ ਡਾਇਰੈਕਟ ਬੰਦਾ ਸਾਨੂੰ ਆ ਕੇ ਧਮਕਾਉਂਦਾ ਸੀਗਾ ਜੀ, ਤੇ ਹੁਣ ਅਸੀਂ ਉਹਨੂੰ ਫੜਾਂਗੇ ਜ਼ਰੂਰ ਉਹ ਸਾਹਮਣੇ।
ਨਹੀਂ, ਉਹ ਇਹਨਾਂ ਦਾ ਨਾਂ ਲੈਂਦਾ ਸੀ?
ਹਾਂਜੀ, ਐਮਐਲਏ ਸਾਹਿਬ ਦਾ ਨਾਂ ਲੈਂਦਾ ਸੀ, ਪਰ ਐਮਐਲਏ ਸਾਹਿਬ ਕਹਿੰਦੇ ਮੇਰਾ ਬੰਦਾ ਨਹੀਂਗਾ ਵੀ ਨਾ ਮੈਂ ਕਦੇ ਕੋਈ ਪੈਸਾ ਲਿਆ।
ਤੇ ਹੁਣ ਅਸੀਂ ਉਹ ਬੰਦੇ ਤੱਕ ਪਹੁੰਚ ਕਰਾਂਗੇ, ਬੰਦਾ ਪਹੁੰਚ ਕੇ ਤੁਹਾਡੇ ਹਾਂਜੀ, ਉੱਦਾਂ ਪਹਿਚਾਣਦੇ ਹਾਂ ਅਸੀਂ।
ਉਹ ਤਾਂ ਜਾਣਦੇ ਹੋ ਬੰਦੇ ਨੂੰ ਤਾਂ?
ਅਸੀਂ ਉਹਨੂੰ ਲੱਭਾਂਗੇ ਜੀ, ਹੁਣ ਲੱਭ ਕੇ ਕੋਸ਼ਿਸ਼ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਕਰਾਓਗੇ ਜੀ?
ਜਿੱਦਾਂ ਦੀ ਕਾਨੂੰਨੀ ਕਾਰਵਾਈ ਹੋਊਗੀ, ਉੱਦਾਂ ਦੀ ਕਰਾਵਾਂਗੇ।
ਇਹ ਠੀਕ ਹੈ, ਬਰੀਫ ਕਰਤਾ ਤੁਸੀਂ। ਇੱਕ ਨਾ ਲੈਟਰ ਵਾਇਰਲ ਹੋਈ ਹੈ, ਉਹ ਫੇਕ ਹੈ ਕਿ ਟਿੱਪਰ ਐਸੋਸੀਏਸ਼ਨ ਦੀ, ਕਿ ਉਹ ਸਹੀ ਹੈ?
ਜਿਹੜੀ ਕੋਈ ਟਿੱਪਰ ਐਸੋਸੀਏਸ਼ਨ ਦੀ ਲੈਟਰ ਕਹਿ ਰਹੇ ਭਾਈ ਸਾਹਿਬ, ਵਾਰ-ਵਾਰ ਜਿੱਦ ਕਰਨ ਤੇ ਵੀ ਇਹਨਾਂ ਨੇ ਸਵਾਲ ਪੁੱਛ ਲਿਆ, ਪਰ ਇਹਨਾਂ ਦਾ ਹੱਕ ਬਣਦਾ ਕਿਉਂਕਿ ਪੀਟੀਸੀ ਹੈ ਤੇ ਪੀਟੀਸੀ ਮਜੀਠੀਆ ਸਾਹਿਬ ਨੇ ਕੱਲ੍ਹ ਦੀ ਪੋਸਟ ਪਾਈ ਹੋਈ ਹੈ ਤੇ ਮਜੀਠੀਆ ਸਾਹਿਬ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਪੋਸਟ ਪਾਉਣ ਲੱਗੇ ਮੈਂ ਸੋਚ ਤੇ ਲਵਾਂ ਕਿ ਜਾਂਚ ਪੜਤਾਲ ਤੇ ਕਰ ਲਾਂ। ਉਹ ਸਾਰੇ ਟਿੱਪਰ ਐਸੋਸੀਏਸ਼ਨ ਵਾਲੇ ਕਹਿੰਦੇ ਆ ਕਿ ਗਲਤ ਹੈ, ਸੋ ਗਲਤ ਪੋਸਟ ਘੁਮਾਇਆ ਗਿਆ, ਗਲਤ ਪੋਸਟ ਨੂੰ ਮਜੀਠੀਆ ਸਾਹਿਬ ਕਾਹਲੇ ਕਰ ਗਏ ਤੇ ਹੁਣ ਟਿੱਪਰ ਐਸੋਸੀਏਸ਼ਨ ਵਾਲੇ ਤੁਹਾਨੂੰ ਬੁਲਾਉਣਗੇ, ਉਹਦੇ 'ਚ ਉਹ ਆਪਣਾ ਬਿਆਨ ਰੱਖਣਗੇ।
ਨਹੀਂ, ਉਹਦੇ ਉੱਤੇ ਨੰਬਰ ਸੁਣੋ ਸੁਣੋ।
ਕੋਈ ਗਲਤ ਬੰਦਾ, ਤੀਜਾ ਬੰਦਾ ਜੇ ਕਿਸੇ ਐਮਐਲਏ ਸਾਹਿਬਾਨ ਤੇ ਨਾਂ ਲੈ ਕੇ ਕੋਈ ਸ਼ਰਾਰਤ ਹੋ ਰਹੀ ਹੈ, ਇਲੈਕਸ਼ਨ ਸੰਬੰਧੀ ਸ਼ਰਾਰਤ ਹੋ ਰਹੀ ਆ, ਤੇ ਹੋ ਸਕਦਾ ਇਲੈਕਸ਼ਨ ਦੀ ਸ਼ਰਾਰਤ ਤਾਂ ਮਜੀਠੀਆ ਸਾਹਿਬ ਨੇ ਕਰਾਈ ਹੋਵੇ। ਸੋ ਮੈਂ
ਅੱਛਾ, ਉਹਦੇ ਵਿੱਚ ਨੰਬਰ ਕੁਝ ਮੈਂਸ਼ਨ ਕੀਤੇ ਹੋਏ ਨੇ ਟਿੱਪਰ ਐਸੋਸੀਏਸ਼ਨ ਦੇ, ਉਹ ਵੀ?
ਜਿਹੜੇ ਨੰਬਰ ਮੈਸੇਜ ਮਜੀਠੀਆ ਸਾਹਿਬ ਕੁਛ ਵੀ ਕਰ ਸਕਦੇ ਆ, ਇੱਕ ਚਿੱਟੇ ਦਾ ਵਪਾਰੀ ਕੁਛ ਵੀ ਕਰ ਸਕਦਾ।
ਹੂੰ ਹੂੰ
ਸਾਰਾ ਪੰਜਾਬ ਕਹਿ ਰਿਹਾ ਕਿ ਚਿੱਟੇ ਦਾ ਵਪਾਰੀ ਆ ਤੇ ਉਹ ਕੁਛ ਵੀ ਕਰ ਸਕਦਾ, ਕਿਉਂਕਿ ਇਲੈਕਸ਼ਨਾਂ ਦਿਨਾਂ 'ਚ ਬਹੁਤ ਕੁਛ ਹੁੰਦਾ। ਪਰ ਸਾਡੀ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਭ੍ਰਿਸ਼ਟਾਚਾਰ ਦਾ ਗੰਦ ਜਿਹੜਾ ਝਾੜੂ ਨਾਲ ਸਾਫ਼ ਕਰਦੀ ਹੈ ਤੇ ਲੋਕ ਝਾੜੂ ਚੱਕਣ ਨੂੰ ਤਿਆਰ ਆ। ਝਾੜੂ ਉਹਨਾਂ ਨੇ 2022 'ਚ ਵੀ ਚੱਕਿਆ, 2024 'ਚ ਵੀ ਚੱਕਿਆ ਤੇ ਮਜੀਠੀਆ ਸਾਹਿਬ ਹੁਣੀ ਫਿਰ
ਨਹੀਂ, ਇਹ 1.5 ਲੱਖ ਦਾ ਜਿਹੜਾ ਕਰਪਸ਼ਨ ਦੇ ਚਾਰਜ ਹੈ ਸਿੱਟੀ ਦੇ ਵਿੱਚ।
ਉਹ ਮੈਂ ਕਿਹਾ ਮਜੀਠੀਆ ਸਾਹਿਬ ਨੇ ਲਿਖਾਏ ਆ, ਮਜੀਠੀਆ ਸਾਹਿਬ ਦੀ ਪੋਸਟ ਆ, ਤੁਸੀਂ ਮਜੀਠੀਆ ਸਾਹਿਬ ਨੂੰ ਪੁੱਛੋ।
ਅੱਛਾ,
ਚੈਨਲ ਵੀ ਉਹਨਾਂ ਦੇ ਅਕਾਲੀ ਦਲ ਦੇ, ਅਕਾਲੀ ਦਲ ਵਾਲੇ ਜਵਾਬ ਦੇਣ। ਸਾਡੀ ਆਮ ਆਦਮੀ ਪਾਰਟੀ ਦੇ ਨਾਂ ਤੇ ਗਿਆਸਪੁਰਾ ਸਾਹਿਬ ਪੂਰੇ ਇਮਾਨਦਾਰ ਹੈ, ਗੁਰਸਿੱਖ ਹੈ, ਉਹਨਾਂ ਨੇ ਆਪਣਾ ਕਹਿ ਦਿੱਤਾ। ਟਿੱਪਰਾਂ ਵਾਲੇ ਸਾਡੇ ਭਰਾ ਹੀ ਅੱਧੇ।
ਤੁਹਾਡੇ ਕੋਲ ਆਇਆ ਤਾਂ ਨਹੀਂ ਕੋਈ ਅੱਜ ਟਿੱਪਰ ਵਾਲਾ?
ਹਾਂਜੀ, ਮੇਰੇ ਕੋਲ ਜੇ ਕੋਈ ਆਉਂਦਾ ਵੀ ਤਾਂ ਪਾਰਟੀ ਦੇ ਕਰਕੇ ਮੀਟਿੰਗਾਂ ਕਰਦੇ ਆ, ਮੀਟਿੰਗਾਂ ਲਈ ਆ ਰਹੇ ਆ।
ਅੱਜ ਆਇਆ ਤਾਂ ਨਹੀਂ?
ਉਹਨਾਂ ਦਾ ਆਪਣਾ ਕੋਈ ਗੁੱਸਾ ਗਿਲਾ ਹੁੰਦਾ ਫਿਰ ਮੇਰੇ ਦਫ਼ਤਰ ਕਿਉਂ ਆਉਂਦੇ? ਸਾਰੇ ਖੜੇ ਹੋ, ਸਾਰੇ ਆ ਸਕਦੇ ਆ, ਪਰ ਮੇਰੇ ਦਫ਼ਤਰ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਪ੍ਰਚਾਰ ਵਾਸਤੇ ਇਕੱਠ ਹੋ ਰਿਹਾ। ਗਿਆਸਪੁਰਾ ਸਾਹਿਬ ਬਹੁਤ ਇਮਾਨਦਾਰ ਗੁਰਸਿੱਖ ਬੰਦੇ ਆ, ਉਹਨਾਂ ਦੇ ਨਾਂ ਦੇ ਉੱਤੇ ਕੋਈ ਬੰਦਾ ਸ਼ਰਾਰਤ ਕਰ ਜਾਵੇ ਜਾਂ ਮਜੀਠੀਆ ਸਾਹਿਬ ਨੇ ਆਪਣੇ ਕੋਲੇ ਲੈਟਰ ਲਿਖਵਾ ਕੇ ਉਹਨੂੰ ਵਾਇਰਲ ਕਰਤਾ, ਤੇ ਕਿਉਂਕਿ ਕੱਲ੍ਹ ਦਾ ਰੋਡ ਸ਼ੋਅ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੀਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਤੇ ਘਟੀਆ ਚਾਲਾਂ ਅਕਾਲੀ ਦਲ ਕਰਦਾ ਆਇਆ, ਤਾਂ ਹੀ ਲੋਕਾਂ ਨੇ ਨਕਾਰਿਆ ਤੇ ਨਕਾਰੇ ਹੋਇਆਂ ਨੂੰ ਦੁਬਾਰਾ ਲੋਕ ਮੂੰਹ ਨਹੀਂ ਲਾਉਂਦੇ। ਮਤਲਬ ਕਈ ਵਾਰ ਪੋਸਟ ਵੀ ਪੜ੍ਹਦੇ ਹੁੰਦੇ ਆ, ਕਦੇ ਵੀ ਡੈਰਾ ਸੁਣ ਤੇ ਆ ਸਕਦਾ, ਡੈਰਾ ਕੋਈ ਵੀ ਆ ਸਕਦਾ, ਪਰ ਅਕਾਲੀ ਦਲ ਦੁਬਾਰਾ ਨਹੀਂ ਆ ਸਕਦੇ, ਆਉਣੇ ਨਹੀਂ ਆ। ਪਰ ਤੁਹਾਡਾ ਚੈਨਲ ਚੱਲਦਾ ਪਿਆ, ਇਹ ਵੀ ਤੁਹਾਨੂੰ ਮੁਬਾਰਕਬਾਦ ਹੈ, ਇਹ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਪਰ ਮੇਰੀ ਇੱਕ ਵੀ ਵਰਡ ਤੁਸੀਂ ਕੱਟੋਗੇ ਨਹੀਂ, ਇਹ ਮਜੀਠੀਆ ਸਾਹਿਬ ਤੱਕ ਪਹੁੰਚਾਓਗੇ।
ਸਰ, ਜੇ ਲੈਟਰ ਫੇਕ ਆ ਸਰ, ਫਿਰ ਸਰਕਾਰ ਦੀ ਜਵਾਬੀ ਕਾਰਵਾਈ ਹੁਣ ਕੀ ਹੋਊਗੀ?
ਬਹੁਤ ਬਹੁਤ ਧੰਨਵਾਦ। ਜਿਹੜਾ ਬੰਦੇ ਨੇ ਸ਼ਰਾਰਤ ਕੀਤੀ ਆ ਉਹਦੇ ਦੀ ਜਾਂਚ ਹੋ ਰਹੀ ਆ ਤੇ ਟਿੱਪਰਾਂ ਵਾਲੇ ਭਰਾ ਜਿਹੜੇ ਆ ਉਹ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਹੈ। ਕੋਈ ਵੀ ਟਿੱਪਰਾਂ ਵਾਲਾ ਭਰਾ ਇਹੋ ਜਿਹੀ ਕੋਈ ਗੱਲ ਨਹੀਂ ਕਰਦਾ, ਨਾ ਉਹਨਾਂ ਨੂੰ ਕੋਈ ਗੁੱਸਾ ਗਿਲਾ ਸੀ। ਜੇ ਉਹਨਾਂ ਦੇ ਨਾਮ ਦੇ ਉੱਤੇ ਕੋਈ ਵੀ ਬੰਦਾ ਗਿਆਸਪੁਰਾ ਸਾਹਿਬ ਦੇ ਨਾਮ ਦੇ ਉੱਤੇ, ਉਹ ਗਿਆਸਪੁਰਾ ਸਾਹਿਬ ਉਸ ਬੰਦੇ ਤੇ ਕਾਰਵਾਈ ਕਰਾਉਣਗੇ।